ਆਪਣੀ ਪਤਨੀ ਨੂੰ ਛੱਡ ਗਵਾਂਡਣ ਨਾਲ ਕਰਵਾਈ ਲਵ ਮੈਰਿਜ ਆਪਣੇ ਬੱਚਿਆਂ ਦਾ ਵੀ ਨਾ ਆਇਆ ਖਿਆਲ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਅਧੀਨ ਇਲਾਕੇ ਵਿੱਚ ਇੱਕ ਵਿਅਕਤੀ ਨੇ ਆਪਣੀ ਪਤਨੀ ਤੇ ਪੰਜ ਬੱਚਿਆਂ ਨੂੰ ਛੱਡ ਕੇ ਆਪਣੀ ਗਵਾਂਡਰ ਨੂੰ ਭੁਜਾ ਕੇ ਉਸ ਨਾਲ ਲਵ ਮੈਰਿਜ ਕਰਵਾ ਲਈ ਜਿਸ ਤੋਂ ਬਾਅਦ ਪੀੜਤ ਪਤਨੀ ਵੱਲੋਂ ਆਪਣੇ ਪੰਜ ਬੱਚਿਆਂ ਨੂੰ ਲੈ ਕੇ ਇਨਸਾਫ ਦੀ ਦੁਖਾਈ ਲਗਾਈ ਜਾ ਰਹੀ ਹੈ ਨਾ ਮਤੋਟਾ ਮੇਰਾ ਨਾਮ ਸਰਜੀਤ ਹੈ ਹਾਂਜੀ ਕਿੱਥੇ ਰਹਿੰਦੇ ਹੋ ਮੈਂ ਇੱਥੇ ਫਤਸਿੰਗ ਕਲੋਨੀ ਹਾਂ ਹਾਂਜੀ ਕੀ ਗੱਲਬਾਤ ਕੀ ਹੋਈ ਗੱਲਬਾਤ ਸਾਡੀ ਮੇਰੀ ਨਾ ਹਸਬੰਦ ਨੇ ਨਾ ਦਾ ਯਾਦ ਰਾਣਿਆ ਭੱਜ ਕੇ ਹਾਂ ਹਾਂਜੀ ਮੈਂ ਮੇਰੇ 2010 ਚ ਮੇਰਾ ਵਿਆਹ ਹੋਇਆ ਵਾ ਬਿਨਾ ਤਲਾਕ ਤੋੜਨੇ ਯਾਦ ਰਾਣਿਆ ਕੋੜ ਮੈਲੇ ਚ ਹਾਂਜੀ ਮੈਨੂੰ ਚਾਹੀਦਾ ਇਨਸਾਫ ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਗਈ 2010 ਚ ਤੁਹਾਡਾ ਵਿਆਹ ਹੋਇਆ ਉਦੋਂ ਬੱਚੇ ਕਿੰਨੇ ਨੇ ਤੁਹਾਡੇ ਬੱਚੇ ਵੇਲੇ 5 ਜੇ ਹਾਂਜੀ ਤੇ ਮੈਂ ਨਿਆ ਜਾਨੀ ਆ ਵੀ ਮੇਰਾ ਘਰ ਵਾਲਾ ਨਹੀਂ ਸਜਾ ਹੋਵੇ ਤੁਸ ਜਨਾਨੀ ਨੂੰ ਵੀ ਸਜਾ ਹੋਵੇ ਕੀ ਕੀਤਾ ਤੁਹਾਡੇ ਘਰ ਵਾਲੇ ਨੇ ਕੀ ਗੱਲਬਾਤ ਕੀ ਹੋਈ ਉਸ ਜਨਾਨੀ ਨਾਲ ਵਿਆਹ ਕਿਉਂ ਕਰਾ ਜਨਾਨੀ ਕਿੱਥੇ ਰਹਿੰਦੀ ਸੀ ਜਨਾਨੀ ਸਾਹਮਣੇ ਸਾਡੇ ਰਹਿੰਦੀ ਜੇ ਹਾਂ ਉਹ ਦੇਣਾ ਪਹਿਲਾ ਐਦਾਂ ਉਹਦੇ ਹੱਥੰਦੀ ਡੈਥ ਹੋ ਗਈ ਆ ਤੇ ਉਹ ਮਤਲਬ ਐਦਾਂ ਹੀ ਉਹਨ ਲਿਸ਼ਰਸ਼ਿਪ ਜਿਹੜਾ ਲੱਗ ਪਿਆ ਨਾਲ ਤੇ ਪਹਿਲਾ ਸਾਡਾ ਝਗੜਾ ਐਦਾਂ ਹੀ ਫੈਸਲਾ ਹੋ ਗਿਆ ਉਹ ਦੇ ਕੇ ਹਾਂ ਥਾਣੇ ਤੇ ਪਹਿਲਾ ਉਹ ਕਹਿੰਦੀ ਵੀ ਮੈਂ ਨਹੀਂ ਦੁਬਾਰਤੋਂ ਨਹੀਂ ਇਸ ਬੰਦੇ ਨਾਲ ਲੱਗੂੰਗੀ ਮੰਨਦ ਤੇ ਬਾਅਦ ਚ ਫੇਰ ਆ ਦੋ ਕੁ ਮਹੀਨੇ ਇੱਕ ਮਹੀਨੇ ਦੋ ਕੁ ਮਹੀਨੇ ਬਾਅਦ ਉਹਨੇ ਫੇਰ ਐਦਾਂ ਭੱਜ ਕੇ ਉਹਦੇ ਨਾਲ ਵਿਆਹ ਕਰਾ ਲਿਆ ਕੋਰ ਮੈਰਿਜ ਕਰਾਈ ਹਾਂ ਤੇ ਮੈਨੂੰ ਉਹਨਾਂ ਨੂੰ ਸਾਥ ਚਾਹੀਦਾ ਵਾ ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਬਈ ਮੈਂ ਬਹੁਤ ੱੱਕੇ ਖਾਂਦੀ ਪਈ ਹਾਂ ਹਾਂ ਕੀ ਲੱਗਦਾ ਹੈ ਕਿ ਇੱਕ ਵਿਆਹ ਹੋਣ ਤੋਂ ਬਾਅਦ ਤਲਾਕ ਨਹੀਂ ਹੋਇਆ ਤੇ ਉਹਦੇ ਵੱਲੋਂ ਵਿਆਹ ਤਾਂ ਮੇਰਾ ਤਲਾਕ ਨਹੀਂ ਜੇ ਹੋਇਆ ਹਾਂ ਤੇ ਉਹ ਕਹਿੰਦੇ ਨੇ ਵੀ ਮੈਂ ਤੈਨੂੰ ਜਿਹੜਾ ਕਾਗਾ ਉਹਨੂੰ ਵੀ ਰੱਖਾਂਗਾ ਤੇ ਉਹਦਾ ਪਰਿਵਾਰ ਵੀ ਪਾਲਾਂਗਾ ਤੇ ਮੈਂ ਆਪਣਾ ਵੀ ਪਾਲਾਂਗਾ ਤੁਸੀਂ ਕੀ ਜਾਣਦੇ ਹੋ ਮੈਂ ਹੰਸਾਬ ਮੈਂ ਹੰਦੇ ਨਾਲ ਨਹੀਂ ਰਹਿਣਾ ਸਾਹ ਹਾਂ ਮੈਂ ਉਹਨੂੰ ਆਪਣੇ ਘਰ ਨਹੀਂ ਬਣਨ ਦੇਣਾ ਮੇਰੇ ਵੀ ਪੰਜ ਬੱਤੇ ਵਣੀਆਂ ਤਿੰਨ ਬੇਟੀਆਂ ਦੋ ਬੇਟੀਆਂ ਹਾਂ ਹਾਂ ਕੀ ਲੱਗਦਾ ਹੈ ਕਿ ਬਿਨਾ ਤਲਾਕ ਤੋਂ ਵਿਆਹ ਕਰਾਉਣਾ ਜਿੰਨੂੰ ਕਾਨੂੰਨੀ ਜੁਰਮ ਹੈ ਕੀ ਕਾਰਵਾਈ ਦੀ ਮੰਗ ਕਰਦੇ ਜਿੰਨਾ ਮੈਂ ਕਾਨੂੰਨੀ ਜੁਰਮ ਮੈਂ ਉਹ ਕਹਿੰਦੇ ਆ ਆਪ ਕੋ ਥਾਣੇ 'ਚ ਜਾਨੀਓ ਕਹਿੰਦੇ ਆ ਕਿ ਇਹ ਪੋਰਟ ਨੇ ਬਾਰਡਰ ਕੱਢਿਆ ਵੀ ਬੰਦਾ ਵਿਆਹ ਕਰਾ ਸਕਦਾ ਦੂਜਾ ਬਿਨਾ ਤਲਾਕ ਤੋਂ ਤੁਹਾਨੂੰ ਕਿੰਨੇ ਗੱਲ ਗਈ ਹੈ ਹਾਂਜੀ ਕਿੰਨੇ ਕਹੀ ਸੀ ਇਹ ਗੱਲ ਉਹ ਤੇ ਠਾੜੀ ਤੁਸੀਂ ਦਰਖਾਸਤ ਦੇ ਕੇ ਆਇਓ ਹਾਂਜੀ ਦਰਖਾਸਤ ਵੀ ਦੇ ਕੇ ਆਇਓ ਕਹਿੰਦੇ ਕੋਈ ਫਾਇਦਾ ਨਹੀਂ ਆ ਤੁਸੀਂ ਆਪਣੇ ਬੱਚੇ ਪਾਲੋ ਉਹਨੂੰ ਰਾਤ ਨੂੰ ਜਿੱਤੇ ਆ ਮੈਂ ਕਹਿੰਦੀ ਨਹੀਂ ਮੈਂ ਉਹਨਾਂ ਨੂੰ ਸਜ਼ਾ ਦਿਵਾਣਾ ਚਾਹੁੰਦੀ ਕਿਉਂ ਮੈਂ ਭਾਰ ਭਾਰ ਮੇਰੇ ਵੀ ਬੱਚੇ ਮੈਂ ਕਿਤਰਾ ਪਾਲਨੇ ਜੀ ਹਾਂ ਮੇਰੇ ਕੁਮਾਰ ਵਾਲੇ ਤੋਂ ਹੀ ਸੀ ਤੇ ਉਹ ਉਹ ਜਨਾਨੀ ਨੇ ਉਹਨੇ ਏਦਾਂ ਉਹ ਅੱਜ ਤੋਂ ਕਿੰਨੇ ਦਿਨ ਹੋ ਗਏ ਮਤਲਬ ਉਹਨੂੰ ਲੈ ਕੇ ਫਰਾਰ ਹੋਣ ਹਾਂ ਸਰ ਵੀ ਨੂੰ ਫੋਨ ਵੀ ਆਂਦੇ ਪਏ ਨੇ ਵੀ ਮੈਨੂੰ ਘਰ ਆ ਲਈ ਤੀ ਵਰਨਦੇ ਮੈਂ ਤੇਰੇ ਪੈਰਾਂ ਤੇ ਵੀ ਡਿੱਗ ਜਾਣਾ ਤੇ ਮੈਂ ਕਿਹਾ ਸਰ ਮੈਂ ਲੀਦੇ ਉਹਨੂੰ ਆਪਣੇ ਘਰ ਮੇਰਾ ਮਕਾਨ ਵੀ ਉਹਨੇ ਗਹਿਣੇ ਪਵਾਤਾ ਹਾਂ 4 ਲੱਖ ਰੁਪਏ ਦੇ ਕਹਿੰਦੇ ਮੈਂ ਸੁੱਧੜ ਜਾਵਾਂਗਾ ਤੇ ਮੈਨੂੰ ਮੇਰਾ ਮਕਾਨ ਵੀ ਸੜਾ ਕੇ ਦੇਵੇ ਤੇ ਮੈਨੂੰ ਜਿੱਦਾ ਮਰਜ਼ੀ ਨੂੰ ਇਨਸਾਫ ਦਿਵਾਉ ਮੈਨੂੰ ਠੀਕ ਹੈ ਹਾਂਜੀ ਕੀ ਨਾ ਮਤਾ ਕਿ ਗਲਬਤ ਕੀ ਹੋਈ ਤੁਹਾਡੇ ਬੇਟੇ ਜਿਹੜੀ ਸਾਡੇ ਗਲਬਾੜਦੇ ਉਹਦੇ ਵੱਡੀ ਨਾਲ ਹੋ ਨਹੀਂ ਹੈ ਹਾਂ ਨਹੀਂ ਨਹੀਂ ਰੱਖਣਾ ਦੋ ਵੀ ਨੁਕਾ ਹਾਂ ਮੈਨੂੰ ਉਹਦਾ ਮਤ ਹਾਂ ਮੈਨੂੰ ਹੋਇਆ ਹੈ ਹਾਂ ਮੈਨੂੰ ਹੋਇਆ ਹੈ ਆ ਬੜਾ ਜਿਆਦਾ ਹੂੰ ਪਾੜਾ ਬੜਾ ਜਿਆਦਾ ਹੂੰ ਤੇ ਇਹੋ ਸਿਰ ਹੈ ਨਾ ਹੂੰ ਕੀ ਕਾਰਵਾਈ ਦੀ ਮੰਗ ਕਰਦੇ ਹੋ ਜਿਹੜਾ ਕਿ ਉਹ ਹਾਂਜੀ ਉਹ ਕਾਰਵਾਈ ਨਹੀਂ ਕਰਦੇ ਹੂੰ ਹਾਂ ਉਹ ਕਾਰਵਾਈ ਨਹੀਂ ਕਰਦੇ ਭੈਣ ਜੀ ਸਬਜੀਤ ਕੋਰੇ ਹੈਗੇ ਨੇ ਜਿਨ੍ਹਾਂ ਨੇ ਕੰਪਲੇਨ ਕੀਤੀ ਸੀ ਬਟ ਅਸੀਂ ਉਹਨੂੰ ਫੋਨ ਕਰਕੇ ਬੁਲਾਇਆ ਸੀ ਬੰਦੇ ਨੂੰ ਉਹ ਕਹਿੰਦਾ ਕਿ ਮੈਂ ਮੈਰਿਜ ਕਰਾ ਲਈ ਹੈ ਮੇਰੇ ਨਾਲ ਔਰ ਮੈਂ ਮੈਰਿਜ ਕਰਾ ਕੇ ਰਹਿ ਰਿਆਂ ਇਸ ਬੇਸ ਤੇ ਜਿਹੜੀ ਇਹ ਪੁਲਿਸ ਦੀ ਦਖਲਅੰਦਾਜ਼ੀ ਜਿਹੜੀ ਉਹ ਖਤਮ ਹੋ ਜਾਂਦੀ ਆ ਅਸੀਂ ਵੀ ਭੈਣ ਜੀ ਨੂੰ ਦਾਇਰ ਕਰਤੀ ਇੱਕ ਜਿਹੜੀ ਆਪਣੀ ਕੋਰਟ ਵਿੱਚ ਸਾਰਾ ਗੀ ਕਰਨ ਉਹਦੀ ਕੋਰਟ ਦੇ ਵਿੱਚ ਕੰਪਲੇਂਟ ਕਰਦੇ ਨੇ ਕਿ ਜਿਹੜਾ ਇਹਨਾਂ ਨੇ ਬਿਨਾ ਡਿਵੋਰਸ ਤੋਂ ਜਿਹੜਾ ਦੂਜੀ ਸ਼ਾਦੀ ਕਰਵਾਈ ਉਹਦਾ ਕਹਿਣਾ ਕਿ ਪਹਿਲਾਂ ਵੀ ਦੋ ਵਾਰੀ ਉਸ ਲੜਕੀ ਕੋਲੋਂ ਮਾਫੀ ਮੰਗੀ ਗਈ ਸੀ ਕਿ ਮੇਰਾ ਉਸਦੇ ਘਰ ਨਾਲ ਕੋਈ ਤਾਲੁਕ ਨਹੀਂ ਹੈ ਮਾਰਤਵਾਦ ਦੇ ਘਰ ਨਾਲ ਨਹੀਂ ਗਲਾਵਾਂਗੀ ਪਰ ਇਸ ਦੇ باوجود ਵੀ ਉਹਨੇ ਵਿਆਹ ਕਰਵਾ ਲਿਆ ਇਹ ਗੱਲਾਂ ਸਾਡੇ ਨੋਟਿਸ ਵਿੱਚ ਨਹੀਂ ਆਈਆਂ ਉਹਨਾਂ ਦਾ ਘਰੇਲੂ ਮੈਟਰ ਹੈ